ਨ ਰਹੀ ਠਾਏ, ਚੋਰੀ ਮਿਰਗ ਅੰਗੂਰੀ ਖਾਏ।
ਤਿੰਨ ਤਰ੍ਹਾਂ ਦਾ ਚਿੱਤ ਹੋਇਆ ਕਰਦਾ। ਪੰਜ ਹਾਲਤਾਂ ਹੋਇਆ ਕਰਦੀਆਂ ਨੇ ਚਿੱਤ ਦੀਆਂ। ਇੱਕ ਤਾਂ ਤਮੋਗੁਣੀ ਚਿੱਤ ਹੋਇਆ ਕਰਦਾ ਹੈ, ਉਹਦੇ ਵਿੱਚ ਕੋਈ ਵੀ ਉਤਸ਼ਾਹ ਨਹੀਂ ਹੁੰਦਾ, ਉਹ ਡੈੱਡ ਹੁੰਦਾ ਹੈ, ਜਲਿਆ ਹੋਇਆ ਹੁੰਦਾ ਹੈ, ਹਰੀ ਦਾ ਜਸ ਹੁੰਦਾ ਹੋਵੇ। ਉਹਦੇ ਚਿੱਤ ਤੇ ਉਤਸ਼ਾਹ ਨਹੀਂ ਜਾਗਿਆ ਕਰਦਾ ਤੇ ਚਲਿਆ ਜਾਇਆ ਕਰਦਾ ਪਿੱਠ ਦੇ ਕੇ, ਕਿਉਂਕਿ ਤਮੋਗੁਣੀ ਹੈ ਉਹਦੇ ਅੰਦਰ ਪ੍ਰਧਾਨ ਹੋਣ ਕਰਕੇ ਹਨੇਰਾ ਛਾਇਆ ਹੋਇਆ ਹੈ, ਕੋਈ ਉਹਦੇ ਅੰਦਰ ਉਤਸ਼ਾਹ ਨਹੀਂ ਹੈ, ਕੋਈ ਖਿੱਚ ਨਹੀਂ ਹੈ ਹਰੀ ਦਾ ਜਸ ਸੁਣਨ ਦੀ ਤੇ ਬਚਨ ਸਮਝਣ ਦੀ। ਜੇ ਕਿਤੇ ਕਰਨ ਵੀ ਲੱਗ ਜਾਓ ਤਾਂ ਵਾਸੀਆਂ ਲੈਣ ਲੱਗ ਜਾਏਗਾ, ਟਾਈਮ ਦੇਖਣ ਲੱਗ ਜਾਏਗਾ। ਦੂਸਰਾ ਹੋਇਆ ਕਰਦਾ ਜਿਸ ਨੂੰ ਰਜੋਗੁਣੀ ਚਿੱਤ ਕਹਿੰਦੇ। ਰਜੋਗੁਣੀ ਚਿੱਤ ਵਾਲੇ ਦੀ ਬਿਰਤੀ ਆਪਣੀ ਹੋਇਆ ਕਰਦੀ ਹੈ, ਉਹ ਦੌੜਦੀ ਹੈ, ਭੱਜਦੀ ਹੈ, ਟਿਕਦੀ ਨਹੀਂ ਇੱਕ ਸਕਿੰਟ ਵਾਸਤੇ, ਨਾ ਰਾਤ ਨੂੰ ਟਿਕਦੀ ਹੈ ਨਾ ਦਿਨ ਨੂੰ ਟਿਕਦੀ ਹੈ। ਜੇ ਸੌਂਦਾ ਹੈ ਤਾਂ ਵੀ ਸੁਪਨਿਆਂ ਦੇ ਵਿੱਚ ਦੌੜਿਆ ਫਿਰਦਾ। ਜੇ ਬੈਠਦਾ ਸੰਗਤ ਦੇ ਅੰਦਰ ਤਾਂ ਸੰਗਤ ਦੇ ਸਨਮੁਖ ਨਹੀਂ ਹੁੰਦਾ। ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਧਾਰਨ ਕਰਨ ਦੀ ਥਾਂ 'ਤੇ ਕਦੇ ਘੜੀ ਦੇਖਣ ਲੱਗ ਗਿਆ, ਕਦੇ ਉੱਧਰ ਨੂੰ ਫੁਰਨਾ ਕਰ ਲਿਆ, ਕਦੇ ਉੱਧਰ ਨੂੰ ਫੁਰਨਾ ਕਰ ਲਿਆ, ਕਦੇ ਮੱਥੇ ਟੇਕਣ ਵਾਲਿਆਂ ਨੂੰ ਦੇਖਣ ਲੱਗ ਗਿਆ। ਮਹਾਰਾਜ ਕਹਿੰਦੇ ਥਾਂ ਨਹੀਂ ਰਿਹਾ ਕਰਦਾ, ਚੰਚਲ ਚੀਤ ਨਾ ਰਹੀ ਠਾਏ। ਕੀ ਕਰਦਾ ਇਹ? ਚੋਰੀ ਮਿਰਗ ਅੰਗੂਰੀ ਖਾਏ। ਸ਼ੁਭ ਕਰਮਾਂ ਦੀ ਜਿਹੜੀ ਅੰਗੂਰੀ ਉੱਗਦੀ ਹੈ ਥੋੜ੍ਹੇ ਬਹੁਤੇ ਕਰਮ ਦੀ, ਇਹ ਚੁੱਪ ਕਰਕੇ ਮੌਕਾ ਤੱਕ ਕੇ ਉਹਨੂੰ ਚਰ ਜਾਇਆ ਕਰਦਾ, ਖਾ ਜਾਇਆ ਕਰਦਾ, ਖਤਮ ਕਰ ਜਾਇਆ ਕਰਦਾ। ਚੰਚਲ ਚੀਤ ਨਾ ਪਾਵੈ ਪਾਰਾ, ਆਵਤ ਜਾਤ ਨਾ ਲਾਗੈ ਵਾਰਾ। ਦੂਖ ਘਣੋ ਮਰੀਐ ਕਰਤਾਰਾ, ਬਿਨ ਪ੍ਰੀਤਮ ਜੋ ਕਰੈ ਨਾ ਸਾਰ। ਸੋ ਇਸ ਤਰ੍ਹਾਂ ਦਾ ਉਹਦਾ ਚਿੱਤ ਹੋਣ ਕਰਕੇ ਵਿਕਾਰਾਂ ਵੱਲ ਨੂੰ ਤਾਂ ਉਹਦੀ ਰੁਚੀ ਸੀ ਤੇ ਚੰਗੇ ਗੁਣਾਂ ਨੂੰ ਰੁਚੀ ਨਹੀਂ ਸੀ। ਹੌਲੀ ਹੌਲੀ ਜਵਾਨੀ 'ਚ ਆਇਆ, ਕੁਸੰਗ ਹੋ ਗਿਆ, ਅਸਰ ਹੋਣਾ।